ਪਿਆਰ ਦੇ ਵਿੱਚ ਲੋਕ ਅਜਿਹੇ ਕਦਮ ਚੁੱਕ ਲੈਂਦੇ ਨੇ ਜੋ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਹੈ ਤੇ ਲੋਕ ਪਿਆਰ ਦੇ ਵਿੱਚ ਅੰਨ੍ਹੇ ਹੋ ਜਾਂਦੇ ਨੇ। ਕਾਲ ਵਿੱਚ ਪਿੱਛੇ ਇੱਕ ਮੁੰਡੇ ਦੀ ਆਵਾਜ਼ ਆ ਰਹੀ ਸੀ ਜੋ ਦਰਦ ਨਾਲ ਰੋ ਰਿਹਾ ਸੀ ਤੇ ਕਹਿ ਰਿਹਾ ਸੀ, cortney ਮੈਂ ਮਰ ਜਾਵਾਂਗਾ, ਮੇਰੇ ਹੱਥ ਸੁੰਨੇ ਹੋ ਰਹੇ ਨੇ। ਜਵਾਬ ਵਿੱਚ cortney ਰੋਂਦੀ ਹੋਈ ਬਸ ਕਹਿੰਦੀ ਹੈ, ਬੇਬੀ ਮੈਨੂੰ ਮਾਫ ਕਰੋ। ਸਤਿ ਸ਼੍ਰੀ ਅਕਾਲ, punjabi daak ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਜੇ ਬਿੱਲਾ। ਅਕਸਰ ਪਿਆਰ ਦੇ ਵਿੱਚ ਲੋਕ ਅਜਿਹੇ ਕਦਮ ਚੁੱਕ ਲੈਂਦੇ ਨੇ ਜੋ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਹੈ ਤੇ ਲੋਕ ਪਿਆਰ ਦੇ ਵਿੱਚ ਅੰਨ੍ਹੇ ਹੋ ਜਾਂਦੇ ਨੇ। ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਦੀ ਸ਼ਾਮ ਪੰਜ ਵਜੇ ਦੇ ਕਰੀਬ ਟੈਕਸਸ ਪੁਲਿਸ ਨੂੰ ਇੱਕ ਕੁੜੀ ਦਾ ਫੋਨ ਆਉਂਦਾ ਹੈ। ਕੁੜੀ ਫੋਨ ਕਰਨ ਤੇ ਰੋ ਰਹੀ ਹੁੰਦੀ ਹੈ ਤੇ ਸਿਰਫ ਇਹੀ ਕਹਿ ਰਹੀ ਹੁੰਦੀ ਹੈ ਕਿ ਉਸ ਦੇ ਬॉयਫ੍ਰੈਂਡ ਨੂੰ ਕਿਸੇ ਨੇ ਚਾਕੂ ਮਾਰਤਾ ਤੇ ਉਹ ਖੂਨ ਦੇ ਨਾਲ ਲਥਪਥ ਪਿਆ ਮਰ ਰਿਹਾ ਹੈ। ਫੋਨ ਕਰਨ ਵਾਲੀ ਕੁੜੀ ਕੋਈ ਹੋਰ ਨਹੀਂ ਸਗੋਂ america ਦੀ ਮਸ਼ਹੂਰ ਮਾਡਲ ਤੇ ਅਦਾਕਾਰ cortney ਕਲੇਨ ਸੀ। ਕਾਲ ਵਿੱਚ ਪਿੱਛੇ ਇੱਕ ਮੁੰਡੇ ਦੀ ਆਵਾਜ਼ ਆ ਰਹੀ ਸੀ ਜੋ ਦਰਦ ਨਾਲ ਰੋ ਰਿਹਾ ਸੀ ਤੇ ਕਹਿ ਰਿਹਾ ਸੀ, cortney ਮੈਂ ਮਰ ਜਾਵਾਂਗਾ, ਮੇਰੇ ਹੱਥ ਸੁੰਨੇ ਹੋ ਰਹੇ ਨੇ। ਜਵਾਬ ਵਿੱਚ cortney ਰੋਂਦੀ ਹੋਈ ਬਸ ਕਹਿੰਦੀ ਹੈ, ਬੇਬੀ ਮੈਨੂੰ ਮਾਫ ਕਰੋ। ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਤੇ miami ਅਪਾਰਟਮੈਂਟ ਦੇ ਦਿੱਤੇ ਪਤੇ ਤੇ ਪਹੁੰਚ ਗਈ। ਦ੍ਰਿਸ਼ ਬਹੁਤ ਭਿਆਨਕ ਸੀ। ਕੰਧਾਂ ਤੇ ਫਰਸ਼ਾਂ ਦੇ ਅੱਗੇ ਪਿੱਛੇ ਸਿਰਫ ਖੂਨ ਦੇ ਹੀ ਧੱਬੇ ਦੇਖਣ ਨੂੰ ਮਿਲ ਰਹੇ ਸੀਗੇ। ਪੁਲਿਸ ਜਦੋਂ ਅੱਗੇ ਵੱਲ ਵਧਦੀ ਹੈ ਤਾਂ ਉਹਨਾਂ ਨੇ ਮਾਡਲ cortney ਨੂੰ ਜ਼ਮੀਨ ਤੇ ਬੈਠੀ ਰੋ ਰਹੀ ਦੇਖ ਕੇ ਉਸ ਦੇ ਬॉयਫ੍ਰੈਂਡ ਕ੍ਰਿਸਚੀਅਨ ਓਬੋਮੇਸਲੀ ਉਸ ਦੀ ਗੋਦੀ 'ਚ ਬੇਹੋਸ਼ ਪਿਆ ਮਿਲਿਆ। ਖੂਨ ਨਾਲ ਲਥਪਥ ਸੀ। cortney ਦੇ ਸਰੀਰ ਅਤੇ ਚਿਹਰੇ ਤੇ ਖੂਨ ਦੇ ਧੱਬੇ ਵੀ ਬਹੁਤ ਜ਼ਿਆਦਾ ਸੀਗੇ। ਪੁਲਿਸ ਨੇ ਤੁਰੰਤ cortney ਨੂੰ ਕਾਬੂ ਕਰ ਲਿਆ ਤੇ ਉਸ ਨੂੰ ਹੱਥਕੜੀ ਲਗਾਈ ਤੇ ਕ੍ਰਿਸਚੀਅਨ ਡਾਕਟਰੀ ਸਹਾਇਤਾ ਵੱਲ ਭੇਜ ਦਿੱਤਾ। ਪੁਲਿਸ ਦੇ ਆਉਣ ਤੱਕ ਉਹ ਜਿੰਦਾ ਸੀ। ਮੁੱਢਲੀ ਸਹਾਇਤਾ ਦੇਣ ਤੋਂ ਤੁਰੰਤ ਬਾਅਦ ਪੁਲਿਸ ਨੇ ਲੜਕੇ ਨੂੰ ਹਸਪਤਾਲ ਲੈ ਗਈ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੂਜੇ ਪਾਸੇ ਮਾਡਲ ਨੂੰ ਜਾਸੂਸ ਦੇ ਸਾਹਮਣੇ ਪੇਸ਼ ਕੀਤਾ ਗਿਆ। ਘਰੋਂ ਨਿਕਲਦੇ ਸਮੇਂ ਉਹ ਆਪਣੇ ਕੁੱਤੇ ਨੂੰ ਲਗਾਤਾਰ ਪਿਆਰ ਕਰ ਰਹੀ ਸੀ ਤੇ ਕੁਝ ਦੇਰ ਬਾਅਦ ਉਸਨੇ ਆਪਣੇ ਕੁੱਤੇ ਤੋਂ ਮੂੰਹ ਚੁੰਮਿਆ ਤੇ ਘਰੋਂ ਚਲੀ ਗਈ। ਹਿਰਾਸਤ ਵਿੱਚ cortney ਨੇ ਵਾਰ-ਵਾਰ ਪੁਲਿਸ ਨੂੰ ਪੁੱਛਿਆ ਕਿ ਉਸਦੇ ਬॉयਫ੍ਰੈਂਡ ਕਿਵੇਂ ਮਰਿਆ, ਪਰ ਪੁਲਿਸ ਨੂੰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਉਹ ਵਾਰ-ਵਾਰ ਰੋ ਰਹੀ ਸੀ ਤੇ ਜਾਸੂਸਾਂ ਨੂੰ ਦੱਸ ਰਹੀ ਸੀ ਕਿ ਕ੍ਰਿਸਚੀਅਨ ਦਾ ਜਨਮਦਿਨ ਇੱਕ ਹਫ਼ਤੇ ਬਾਅਦ ਸੀ ਤੇ ਉਹ ਦੋਵੇਂ ਛੁੱਟੀਆਂ ਮਨਾਉਣ ਲਈ ਬਾਰਸਲੋਨਾ ਜਾ ਰਹੇ ਸੀ। ਕੁਝ ਸਮੇਂ ਬਾਅਦ cortney ਦੇ ਨਹਾਉਣ ਦੀ ਜ਼ਿੱਦ ਕਰ ਦਿੱਤੀ, ਕਿਹਾ ਕਿ ਉਸਦੇ ਸਰੀਰ ਤੇ ਖੂਨ ਅਤੇ ਉਹ ਜਲਦੀ ਤੋਂ ਜਲਦੀ ਨਹਾਉਣਾ ਚਾਹੁੰਦੀ ਹੈ। cortney ਨੇ ਕਿਹਾ ਕਿ ਕ੍ਰਿਸਚੀਅਨ ਨੇ ਮਾਮੂਲੀ ਝਗੜੇ ਤੋਂ ਬਾਅਦ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ। ਇਸ ਦੌਰਾਨ ਸਵੈ ਰੱਖਿਆ ਵਿੱਚ ਉਸਨੇ ਨੇੜੇ ਪਿਆ ਇੱਕ ਚਾਕੂ ਸੁੱਟ ਕੇ ਉਹਦੀ ਛਾਤੀ ਵਿੱਚ ਵੱਜਿਆ। ਇਸ ਵਿੱਚ ਪੂਰੀ ਸੱਚਾਈ ਨਹੀਂ ਸੀ। ਜਦੋਂ cortney ਨੂੰ ਬਿਆਨ ਦੇ ਆਧਾਰ ਤੇ ਗ੍ਰਿਫਤਾਰ ਕਰਨ ਵਾਲਾ ਸੀ ਤਾਂ ਉਹ ਚੀਕਣ ਅਤੇ ਰੌਲਾ ਪਾਉਣ ਲੱਗੀ ਪਈ ਸੀ ਤੇ ਜਿਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਉਸੇ ਪਲ ਖੁਦਕੁਸ਼ੀ ਕਰ ਲਵੇਗੀ।
ਪੁਲਿਸ ਲਈ ਇਹ ਜਾਣਨਾ ਬਹੁਤ ਮੁਸ਼ਕਲ ਸੀ ਤੇ ਕ੍ਰਿਸਚਨ ਓਬਰਮੈਸਲੀ ਦਾ ਕਤਲ ਕਿਵੇਂ ਹੋਇਆ, ਕਿਉਂ ਹੋਇਆ, ਮਾਡਲ cortney ਨੇ ਸਵੈ ਰੱਖਿਆ ਸੀ, ਪਰ ਜਦੋਂ ਸੱਚਾਈ ਸਾਹਮਣੇ ਆਈ ਤਾਂ ਕੋਈ ਹੈਰਾਨ ਰਹਿ ਗਿਆ। ਅੱਜ ਅਸੂਨੀ ਦਾਸਤਾਨ ਦੇ ਤੀਜੇ ਅਧਿਆਇ ਵਿੱਚ ਮਾਡਲ cortney ਕਲੇਨ ਉਸਦੇ ਬॉयਫ੍ਰੈਂਡ ਦੀ ਮੌਤ ਦੀ ਫਿਲਮੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ। ਕ੍ਰਿਸਚਨ ਓਬਾਮੈਸਲੀ ਦੀ ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਜਦੋਂ america ਪੁਲਿਸ ਨੇ cortney ਦੇ ਬਿਆਨ ਲਿਆ ਤਾਂ ਉਸਨੇ ਕਿਹਾ ਕਿ ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਉਸਦਾ ਅਤੇ ਉਸਦੇ ਬॉयਫ੍ਰੈਂਡ ਦਾ ਝਗੜਾ ਹੋਇਆ। ਇੰਨੀ ਵੱਧ ਗਈ ਕਿ ਪ੍ਰੇਮੀ ਨੇ ਉਹਨੂੰ ਕੁੱਟਿਆ ਤੇ ਫਿਰ ਉਸਦਾ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ। cortney ਨੂੰ ਲੱਗਿਆ ਕਿ ਕ੍ਰਿਸਚਨ ਉਸਦਾ ਕਤਲ ਕਰ ਦੇਵੇਗਾ। ਇਸ ਦੇ ਲਈ ਆਪਣਾ ਬਚਾਅ ਕਰਨ ਲਈ ਉਸਨੇ ਕੋਲ ਪਿਆ ਇੱਕ ਚਾਕੂ ਚੁੱਕਿਆ ਤੇ ਕ੍ਰਿਸਚੀਅਨ ਦੇ ਸੁੱਟ ਕੇ ਦਿੱਤਾ। cortney ਨੇ ਕਿਹਾ ਕਿ ਕ੍ਰਿਸਚੀਅਨ ਤੋਂ ਦਸ ਫੁੱਟ ਦੂਰ ਸੀ, ਫਿਰ ਵੀ ਚਾਕੂ ਉਸਦੀ ਛਾਤੀ ਤੇ ਲੱਗਿਆ। ਖੂਨ ਵਗਦਾ ਦੇਖ ਕੇ ਉਸਨੇ ਤੁਰੰਤ ਨੌ ਸੌ ਗਿਆਰਾਂ ਤੇ ਫੋਨ ਕੀਤਾ ਤੇ ਉਹਨਾਂ ਨੂੰ ਸੂਚਿਤ ਕੀਤਾ। cortney ਨੇ ਕਿਹਾ ਕਿ ਉਸਨੇ ਆਪਣੇ ਬਚਾਅ ਵਿੱਚ ਚਾਕੂ ਸੁੱਟਿਆ, ਪਰ ਉਸਦੇ ਸਰੀਰ ਤੇ ਜ਼ਖਮ ਇੱਕ ਵੱਖਰੀ ਕਹਾਣੀ ਬਿਆਨ ਕਰਦਾ ਸੀ। ਜਦੋਂ ਪੁਲਿਸ ਨੇ ਉਸਨੇ ਹਿਰਾਸਤ ਵਿੱਚ ਲੈਣਾ ਸ਼ੁਰੂ ਕੀਤਾ ਤਾਂ cortney ਨੇ ਧਮਕੀ ਦਿੱਤੀ ਕਿ ਜੇਕਰ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਖੁਦਕੁਸ਼ੀ ਕਰ ਲਵੇਗੀ। america ਦੇ ਉੱਨੀ ਸੌ ਇਕਹੱਤਰ ਦੇ ਮਾਨਸਿਕ ਸਿਹਤ ਐਕਟ ਦੇ ਅਨੁਸਾਰ ਜੇਕਰ ਕੋਈ ਸ਼ੱਕੀ ਵਿਅਕਤੀ ਖਰਾਬ ਮਾਨਸਿਕ ਸਥਿਤੀ ਵਿੱਚ ਹੈ ਤਾਂ ਖੁਦਕੁਸ਼ੀ ਬਾਰੇ ਗੱਲ ਕਰਦਾ ਹੈ ਤਾਂ ਉਸ ਨੂੰ ਹਿਰਾਸਤ ਵਿੱਚ ਲੈਣ ਤੋਂ ਪਹਿਲਾਂ ਮਾਨਸਿਕ ਸਿਹਤ ਕੇਂਦਰ ਭੇਜਣਾ ਲਾਜ਼ਮੀ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਪੁਲਿਸ ਲਈ cortney ਨੂੰ ਗ੍ਰਿਫਤਾਰ ਕਰਨਾ ਬਹੁਤ ਮੁਸ਼ਕਲ ਸੀ। ਉਸਨੇ ਮਾਨਸਿਕ ਸਿਹਤ ਕੇਂਦਰ ਭੇਜਿਆ ਗਿਆ। ਇੱਥੇ cortney ਦੇ ਬਿਆਨ ਦੇ ਆਧਾਰ ਤੇ ਉਸ ਦੀ ਸਿਹਤ ਸਰੀਰਕ ਜਾਂਚ ਵੀ ਕੀਤੀ ਗਈ। ਸਮੇਂ cortney ਇੱਕ ਵਿਰੁੱਧ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ। ਹਾਲਾਂਕਿ ਜਾਂਚ ਰਿਪੋਰਟ ਵਿੱਚ cortney ਦੇ ਦਾਅਵੇ ਝੂਠੇ ਪਏ। ਉਸਨੇ ਕਿਹਾ ਸੀ ਕਿ ਉਸਦੇ ਬॉयਫ੍ਰੈਂਡ ਨੂੰ ਉਸ ਤੇ ਹਮਲਾ ਕੀਤਾ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜਾਂਚ ਦੌਰਾਨ ਉਸਦੇ ਸਰੀਰ ਤੇ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਮਿਲਿਆ ਤੇ ਨਾ ਹੀ ਇਸ ਗੱਲ ਦੀ ਪੁਸ਼ਟੀ ਹੋਈ ਕਿ ਉਸ ਨੂੰ ਗਲਾ ਘੁੱਟ ਕੇ ਮਾਰਿਆ ਗਿਆ। ਟੈਸਟ ਰਿਪੋਰਟ ਆਉਣ ਤੇ ਪਹਿਲਾਂ ਹੀ cortney ਨੂੰ ਮੈਡੀਕਲ ਸੈਂਟਰ ਤੇ ਛੁੱਟੀ ਦਿੱਤੀ ਗਈ। ਉਸ ਨੂੰ ਆਪਣੇ ਬॉयਫ੍ਰੈਂਡ ਦੇ ਘਰ ਛੱਡ ਦਿੱਤਾ ਤੇ ਮਾਪਿਆਂ ਦੇ ਘਰ ਦੇ ਨੇੜੇ ਇੱਕ ਆਲੀਸ਼ਾਨ ਬੰਗਲਾ ਖਰੀਦ ਲਿਆ। cortney ਵਿਰੁੱਧ ਕੋਈ ਵੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ ਸੀ, ਪਰ ਪੁਲਿਸ ਲਈ ਮੁੱਖ ਸ਼ੱਕੀ ਸੀ। ਪੁਲਿਸ ਉਸ ਦੇ ਖਿਲਾਫ ਲਗਾਤਾਰ ਸਬੂਤ ਇਕੱਠੇ ਕਰ ਰਹੀ ਸੀ। ਪੁਲਿਸ ਜਾਂਚ ਦੌਰਾਨ ਕੋਈ ਹੈਰਾਨ ਕਰਨ ਵਾਲੇ ਖੁਲਾਸੇ ਹੋਏ। cortney ਨੇ ਕਿਹਾ ਸੀ ਕਿ ਕ੍ਰਿਸਚੀਅਨ ਨੂੰ ਚਾਕੂ ਮਾਰਦੇ ਹੀ ਉਸਨੇ ਸਭ ਤੋਂ ਪਹਿਲਾਂ ਨੌ ਸੌ ਗਿਆਰਾਂ ਤੇ ਕਾਲ ਕੀਤੀ, ਪਰ ਇਹ ਦਾਅਵਾ ਵੀ ਝੂਠਾ ਨਿਕਲਿਆ। ਉਸਨੇ ਨੌ ਸੌ ਗਿਆਰਾਂ ਤੋਂ ਫੋਨ ਕਰਨ ਤੋਂ ਪਹਿਲਾਂ ਸਵੇਰੇ ਚਾਰ ਵੱਜ ਕੇ ਤਰਤਾਲੀ ਮਿੰਟ ਤੇ ਆਪਣੀ ਮਾਂ ਨੂੰ ਫੋਨ ਕੀਤਾ। ਦੋਵਾਂ ਵਿਚਕਾਰ ਛੇ ਮਿੰਟ ਤੱਕ ਲੰਬੀ ਗੱਲਬਾਤ ਚੱਲਦੀ ਹੈ। ਫੋਨ ਕੱਟਣ ਤੋਂ ਕੁਝ ਸਮੇਂ ਬਾਅਦ ਉਸਨੇ ਆਪਣੀ ਮਾਂ ਨੂੰ ਦੁਬਾਰਾ ਫੋਨ ਕੀਤਾ ਤੇ ਇਸ ਵਾਰ ਉਹਨਾਂ ਨੇ ਸੱਤ ਮਿੰਟ ਗੱਲ ਕੀਤੀ, ਜਦੋਂ ਕਿ ਆਮ ਤੌਰ ਤੇ ਉਹ ਆਪਣੀ ਮਾਂ ਨਾਲ ਇੰਨੇ ਸਮੇਂ ਤੱਕ ਗੱਲ ਨਹੀਂ ਕਰਦੀ ਸੀ। ਇਹਨਾਂ ਦੋ ਕਾਲਾਂ ਤੋਂ ਬਾਅਦ ਉਸਨੇ ਨੌ ਸੌ ਗਿਆਰਾਂ ਤੇ ਫੋਨ ਕੀਤਾ, ਜੋ ਸੱਚਮੁੱਚ ਕੋਈ ਲੜਾਈ ਹੋਈ ਸੀ ਤਾਂ ਉਸ ਨੂੰ ਆਪਣੀ ਮਾਂ ਨਾਲ ਕਦੋਂ ਵੀ ਕੋਈ ਗੱਲ ਕੀਤੀ। ਜਦੋਂ ਸੀਸੀਟੀਵੀ ਕੈਮਰੇ ਸਕੈਨ ਕੀਤੇ ਗਏ ਤਾਂ ਇਹ ਖੁਲਾਸਾ ਹੋਇਆ ਕਿ cortney ਉਸ ਸਮੇਂ ਦੁਪਹਿਰ ਇੱਕ ਪੰਦਰਾਂ ਦੇ ਵਜੇ ਅਪਾਰਟਮੈਂਟ ਤੋਂ ਨਿਕਲ ਗਈ ਸੀ। ਉਹ ਕੁਝ ਘੰਟਿਆਂ ਬਾਅਦ ਸਵੇਰੇ ਚਾਰ ਵੱਜ ਕੇ ਤੇਤੀ ਮਿੰਟ ਵਾਪਸ ਆਈ। ਇਸ ਸਮੇਂ ਉਸ ਦੇ ਹੱਥ ਵਿੱਚ ਦੋ ਸੈਂਡਵਿਚ ਸਨ। ਜ਼ਾਹਰ ਹੈ ਕਿ ਇਹ ਘਟਨਾ ਇਸ ਤੋਂ ਬਾਅਦ ਵਾਪਰੀ ਹੋਵੇਗੀ। ਸਬੂਤ ਇਕੱਠੇ ਕਰਦੇ ਕ੍ਰਿਸਚੀਅਨ ਓਬਾਮੇਸਲੀ ਦੇ ਪੋਸਟਮਾਰਟਮ ਰਿਪੋਰਟ ਦੇ ਸਾਹਮਣੇ ਆਈ। ਇਹ ਰਿਪੋਰਟ cortney ਨੂੰ ਵੀ ਸ਼ੱਕ ਦੇ ਘੇਰੇ ਵਿੱਚ ਪਾ ਰਹੀ ਸੀ। cortney ਦਾ ਦਾਅਵਾ ਸੀ ਕਿ ਉਸ ਨੂੰ ਚਾਕੂ ਦਸ ਫੁੱਟ ਦੀ ਦੂਰੀ ਤੋਂ ਸੁੱਟਿਆ, ਪਰ ਡਾਕਟਰਾਂ ਨੇ ਅਸਲ ਵਿੱਚ ਪਿਆ ਕਿ ਚਾਕੂ ਪੂਰੀ ਤਾਕਤ ਨਾਲ ਉਸ ਦੀ ਛਾਤੀ ਤੇ ਮਾਰਿਆ ਗਿਆ। ਇਹੀ ਕਾਰਨ ਸੀ ਕਿ ਚਾਕੂ ਸਰੀਰ ਦੇ ਅੰਦਰ ਤਿੰਨ ਇੰਚ ਤੱਕ ਲੰਘ ਗਿਆ। ਇਹ ਵੀ ਸਾਹਮਣੇ ਆਇਆ ਸੀ ਕਿ ਕ੍ਰਿਸਚੀਅਨ ਨੂੰ ਉਸਦੇ ਸਰੀਰ ਤੇ ਉਸੇ ਥਾਂ ਤੇ ਚਾਕੂ ਮਾਰਿਆ ਗਿਆ ਜਿੱਥੇ ਉਸਨੇ ਆਪਣੀ ਪ੍ਰੇਮਿਕਾ cortney ਕਲੇਨ ਦਾ ਨਾਮ ਦਾ ਟੈਟੂ ਵੀ ਬਣਵਾਇਆ ਸੀਗਾ। ਇੱਥੋਂ ਪਤਾ ਲੱਗਦਾ ਹੈ ਕਿ ਓਬਾਮੇਸਲੀ ਕਿੰਨਾ ਪਿਆਰ ਕਰਦਾ ਸੀਗਾ cortney ਨੂੰ। ਸਬੂਤ cortney ਨੂੰ ਦੋਸ਼ੀ ਸਾਬਤ ਕਰਨ ਲਈ ਕਾਫੀ ਸਨ। cortney ਦੀ ਗ੍ਰਿਫਤਾਰੀ ਗਿਆਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਹੋਈ, ਜੋ ਕਿ ਕ੍ਰਿਸਚੀਅਨ ਦੀ ਮੌਤ ਦੀ ਲਗਭਗ ਇੱਕ ਮਹੀਨੇ ਬਾਅਦ cortney ਤੇ ਦੂਜੇ ਦਰਜੇ ਦਾ ਕਤਲ ਦਾ ਕੇਸ ਲਗਾਇਆ ਗਿਆ। ਹਾਲਾਂਕਿ ਉਸਨੇ ਆਪਣੇ ਬਿਆਨਾਂ ਵਿੱਚ ਵਾਰ-ਵਾਰ ਸੀ ਕਿਹਾ ਕਿ ਉਸਨੇ ਸਵੈ ਰੱਖਿਆ ਵਿੱਚ ਆਦਮੀ ਨੂੰ ਚਾਕੂ ਮਾਰਿਆ। cortney ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਉਸ ਦੀ ਮਾਂ ਤੋਂ ਪੁੱਛਗਿੱਛ ਕੀਤੀ। ਉਸਨੇ ਦੱਸਿਆ ਕਿ ਘਟਨਾ ਤੋਂ ਬਾਅਦ cortney ਨੇ ਉਸ ਨੂੰ ਫੋਨ ਕੀਤਾ। ਉਸ ਸਮੇਂ ਤੱਕ ਕ੍ਰਿਸਚੀਅਨ ਜਿੰਦਾ ਸੀ। ਮਾਂ ਨੇ ਵੀ ਕਿਹਾ ਕਿ cortney ਬਚਪਨ ਤੋਂ ਹੀ ਗੁੱਸੇ ਵਾਲੀ ਅਤੇ ਬਹੁਤ ਹਮਲਾਵਰ ਸੀ। ਮੁਕੱਦਮੇ ਦੌਰਾਨ cortney ਦਾ ਇੱਕ ਪੁਰਾਣਾ ਵੀਡੀਓ ਵੀ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। ਇਹ ਵੀਡੀਓ ਸੀਸੀਟੀਵੀ ਫੁਟੇਜ ਤੋਂ ਲਿਆ ਗਿਆ। ਵੀਡੀਓ ਵਿੱਚ ਦੋਵੇਂ ਲਿਫਟ ਵਿੱਚ ਇਕੱਠੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ, ਪਰ ਕੁਝ ਸਮੇਂ ਬਾਅਦ ਦੋਹਾਂ ਵਿਚਕਾਰ ਬਹਿਸ ਚੱਲਦੀ ਹੈ। ਫਿਰ cortney ਹਿੰਸਕ ਹੋ ਜਾਂਦੀ ਹੈ, ਗੁੱਸੇ ਵਿੱਚ ਆ ਜਾਂਦੀ ਹੈ, ਬॉयਫ੍ਰੈਂਡ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ ਤੇ ਲਗਾਤਾਰ ਉਸ ਦੇ ਵੱਲ ਖਿੱਚਦੀ ਅਤੇ ਹਮਲਾ ਕਰਦੀ ਦਿਖਾਈ ਦਿੰਦੀ ਹੈ। ਦੂਜੇ ਪਾਸੇ ਕ੍ਰਿਸਚੀਅਨ ਲਗਾਤਾਰ ਆਪਣਾ ਬਚਾਅ ਕਰਦਾ ਅਤੇ ਉਹ ਕੰਟਰੋਲ ਕਰਦਾ ਦਿਖਾਈ ਦਿੰਦਾ ਹੈ। ਇਹ ਵੀਡੀਓ ਇਸ ਗੱਲ ਦਾ ਸਬੂਤ ਸੀ ਕਿ ਕ੍ਰਿਸਚੀਅਨ ਅਤੇ cortney ਦੇ ਰਿਸ਼ਤੇ ਚੰਗੇ ਨਹੀਂ ਸਨ। ਦੋਵਾਂ ਵਿੱਚ ਅਕਸਰ ਲੜਾਈ ਹੁੰਦੀ ਰਹਿੰਦੀ ਸੀ। ਸਾਲ ਇੱਕ ਸਾਲ ਪਹਿਲਾਂ ਉਹ ਦੋਵੇਂ ਲਾਸ ਵੇਗਸ ਵਿੱਚ ਸਨ ਜਦੋਂ cortney ਦਾ ਅਚਾਨਕ ਹੋਟਲ ਦੀ ਸੁਰੱਖਿਆ ਨੂੰ ਬੁਲਾ ਲਿਆ। ਜਦੋਂ ਕ੍ਰਿਸਚੀਅਨ ਨੂੰ ਹਿਰਾਸਤ ਵਿੱਚ ਲਿਆ ਗਿਆ ਤਾਂ ਉਸ ਨੇ ਕਿਹਾ ਸੀ ਕਿ ਇੱਕ ਦਿਨ ਪਹਿਲਾਂ ਰਾਤ ਦੇ ਖਾਣੇ ਲਈ ਉਹ ਨਹੀਂ ਉੱਠ ਸਕੀ ਅਤੇ ਅਗਲੇ ਦਿਨ cortney ਨੇ ਹੰਗਾਮਾ ਸ਼ੁਰੂ ਕਰ ਦਿੱਤਾ ਕਿ ਅਚਾਨਕ ਹੋਟਲ ਦੇ ਕਮਰੇ ਵਿੱਚ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ। cortney ਨੇ ਉਸ ਨੂੰ ਬੋਤਲ ਨਾਲ ਹਮਲਾ ਕੀਤਾ ਤੇ ਸੁਰੱਖਿਆ ਨੂੰ ਬੁਲਾਇਆ। cortney ਨੂੰ ਘਰੇਲੂ ਹਿੰਸਾ ਦਾ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਜਾਂਚ ਦੌਰਾਨ cortney ਦੁਆਰਾ ਫਰਵਰੀ ਦੋ ਹਜ਼ਾਰ ਬਾਈ ਵਿੱਚ ਲਿਖਿਆ ਇੱਕ ਪੱਤਰ ਵੀ ਉਸ ਦੇ ਅਪਾਰਟਮੈਂਟ ਤੋਂ ਮਿਲਿਆ। ਇਸ ਵਿੱਚ cortney ਨੇ ਕ੍ਰਿਸਚੀਅਨ ਨੂੰ ਚਾਕੂ ਨਾਲ ਕੱਟਣ ਲਈ ਮਾਫੀ ਮੰਗੀ। ਕ੍ਰਿਸਚੀਅਨ ਦੇ ਮੋਬਾਈਲ ਫੋਨ ਵਿੱਚ ਅਜਿਹੇ ਵੀਡੀਓ ਸਨ ਜਿਨ੍ਹਾਂ ਵਿੱਚ cortney ਉਸ ਨੂੰ ਗਾਲਾਂ ਕੱਢਦੇ ਹੋਏ, ਕੁੱਟਦੇ ਹੋਏ ਉਹਨਾਂ ਦੇ ਸਾਹਮਣੇ ਕਾਫੀ ਵੀਡੀਓਜ਼ ਵਾਇਰਲ ਹੋਈਆਂ। ਇਸ ਤੋਂ ਪਹਿਲਾਂ ਵੀ ਕਈ ਵਾਰ cortney ਨੇ ਉਸ ਤੇ ਚਾਕੂ ਨਾਲ ਹਮਲਾ ਕੀਤਾ।
ਤਾਂ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਪਿਆਰ ਕਰਨਾ ਇੱਕ ਚੰਗੀ ਗੱਲ ਹੈ, ਪਰ ਪਿਆਰ ਦੇ ਵਿੱਚ ਇੰਨਾ ਅੰਨ੍ਹਾ ਹੋਣਾ ਵੀ ਬਹੁਤ ਮਾੜੀ ਗੱਲ ਹੈ ਕਿ ਤੁਹਾਡਾ ਆਸ਼ਿਕ ਤੁਹਾਨੂੰ ਪਿਆਰ ਦੇ ਵਿੱਚ ਪਾਉਣ ਦੇ ਲਈ ਕੁਛ ਵੀ ਕਰਦਾ ਜਾਵੇ, ਤੁਹਾਡਾ ਕਤਲ ਕਰ ਦੇਵੇ, ਕੁਛ ਵੀ ਕਰ ਲਵੇ। ਤਾਂ ਅੱਗੇ ਤੋਂ ਪਿਆਰ ਨੂੰ ਦੇਖ ਕੇ ਕਰੋ। ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ ਇਦਾਂ ਦੀਆਂ ਕਹਾਣੀਆਂ ਲੈ ਕੇ। ਉਦੋਂ ਤੱਕ ਦਵੋ ਇਜਾਜ਼ਤ, ਧੰਨਵਾਦ।